ਇੱਕ ਕੁੜੀ ਨੂੰ ਫੋਨ ਤੇ ਗੱਲਾਂ ਕਰਨੀਆਂ ਇੰਨੀਆਂ ਮਹਿੰਗੀਆਂ ਪੈ ਗਈਆਂ ਕਿ ਉਸ ਨੂੰ ਆਪਣੀ ਜਾਨ ਹੀ ਗਵਾਣੀ ਪੈ ਗਈ। ਅਸੀਂ ਬਹੁਤ ਵਾਰ ਫੋਨ ਦਾ ਇਸਤੇਮਾਲ ਕਰਦੇ ਹਾਂ, ਰੁੱਝ ਇੰਨਾ ਜਾਂਦੇ ਹਾਂ ਕਿ ਕਿਤੇ ਹੋਰ ਜਾਣਾ ਹੁੰਦਾ ਹੈ ਤੇ ਤੁਰਦੇ ਫਿਰਦੇ ਕਿਤੇ ਹੋਰ ਪਹੁੰਚ ਜਾਂਦੇ ਹਾਂ, ਜਾਂ ਕਈਆਂ ਚੀਜ਼ਾਂ ਨੂੰ ਅਸੀਂ ਹੱਥ ਲਗਾ ਦਿੰਦੇ ਹਾਂ, ਜਾਂ ਕਈ ਵਾਰ ਤਾਂ ਕੋਈ ਚੀਜ਼ ਮੂੰਹ ਦੇ ਵਿੱਚ ਪਾ ਲੈਂਦੇ ਹਾਂ, ਪਰ ਸਾਰਾ ਧਿਆਨ ਸਾਡਾ ਫੋਨ ਤੇ ਹੁੰਦਾ ਹੈ। ਤੇ 24 ਸਾਲ ਦੀ ਕੁੜੀ ਦੇ ਨਾਲ ਵੀ ਅਜਿਹਾ ਹੀ ਹੋਇਆ। ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕਰਦੀ ਹੈ ਤੇ ਗੱਲ ਦੇ ਵਿੱਚ ਇੰਨਾ ਜ਼ਿਆਦਾ ਰੁੱਝ ਗਈ ਕਿ ਉਸ ਦਾ ਪੂਰਾ ਪੂਰਾ ਧਿਆਨ ਮੋਬਾਈਲ ਫੋਨ ਤੇ ਹੀ ਰਿਹਾ। ਪਰ ਉਸ ਤੋਂ ਬਾਅਦ ਉਸਨੇ ਅਜਿਹੀ ਗਲਤੀ ਕਰ ਦਿੱਤੀ ਕਿ ਉਹ ਇਸ ਦੁਨੀਆ ਨੂੰ ਦੁਬਾਰਾ ਦੇਖਣਾ ਉਸਨੂੰ ਨਸੀਬ ਨਹੀਂ ਹੋਇਆ। ਹੁਣ ਤੁਸੀਂ ਸੋਚੋਗੇ ਕਿ ਅਜਿਹੀ ਕੁੜੀ ਨੇ ਕੀ ਗਲਤੀ ਕਰ ਦਿੱਤੀ ਜਿਸ ਕਰਕੇ ਉਸ ਦੀ ਮੌਤ ਹੋ ਗਈ? ਤਾਂ ਦੱਸ ਦਈਏ, ਇਹ 24 ਸਾਲ ਦੀ ਕੁੜੀ ਜਿਸ ਨੂੰ ਯੂਕੇ ਦੇ ਵਿੱਚ ਨਰਸ ਦੀ ਨੌਕਰੀ ਮਿਲਦੀ ਹੈ ਤੇ ਏਅਰਪੋਰਟ ਤੇ ਪਹੁੰਚਦੀ ਹੈ, ਏਅਰਪੋਰਟ ਤੇ ਆਪਣੇ ਮਾਪਿਆਂ ਦੇ ਨਾਲ ਗੱਲਬਾਤ ਕਰਦੀ ਹੈ, ਫੋਨ ਦੇ ਵਿੱਚ ਸਾਰਾ ਧਿਆਨ ਹੁੰਦਾ ਹੈ ਤੇ ਜਦੋਂ ਤੁਰਦੀ ਹੈ, ਇੱਕ ਗਾਰਡਨ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਇੱਕ ਫੁੱਲ ਹੁੰਦਾ ਹੈ ਜਿਸ ਨੂੰ ਉਹ ਤੋੜ ਕੇ ਆਪਣੇ ਮੂੰਹ ਦੇ ਵਿੱਚ ਪਾ ਲੈਂਦੀ ਹੈ। ਕਈ ਵਾਰ ਸਾਨੂੰ ਆਦਤ ਹੁੰਦੀ ਹੈ ਕਿ ਕਿਸੇ ਚੀਜ਼ ਨੂੰ ਵੀ ਅਸੀਂ ਆਪਣੇ ਮੂੰਹ ਦੇ ਵਿੱਚ ਪਾ ਲੈਂਦੇ ਹਾਂ, ਤੇ ਅਜਿਹਾ ਹੀ ਇਸ ਕੁੜੀ ਦੇ ਨਾਲ ਹੋਇਆ ਕਿ ਉਸਨੇ ਇੱਕ ਓਲੀਐਂਡਰ ਨਾਮ ਦਾ ਫੁੱਲ, ਜਿਸ ਨੂੰ ਅਰਲੀ ਦਾ ਫੁੱਲ ਕਿਹਾ ਜਾਂਦਾ ਹੈ, ਆਪਣੇ ਮੂੰਹ ਦੇ ਵਿੱਚ ਪਾ ਲਿਆ ਤੇ ਉਹ ਫੁੱਲ ਜਿਹੜਾ ਅਗਰ ਸਟੱਡੀ ਕੀਤੀ ਜਾਵੇ ਤਾਂ ਇੱਕ ਜ਼ਹਿਰੀਲਾ ਫੁੱਲ ਹੈ ਜਿਸ ਦੇ ਨਾਲ ਮੌਤ ਹੋ ਸਕਦੀ ਹੈ। ਪਰ ਕੁੜੀ ਨੂੰ ਨਹੀਂ ਸੀ ਪਤਾ। ਜਦੋਂ ਉਸਨੇ ਉਹ ਫੁੱਲ ਆਪਣੇ ਮੂੰਹ ਦੇ ਵਿੱਚ ਪਾ ਲਿਆ ਤਾਂ ਜਿਸ ਤੋਂ ਬਾਅਦ ਉਸਦੀ ਹਾਲਤ ਬਦਤਰ ਹੋ ਜਾਂਦੀ ਹੈ, ਬੇਹੋਸ਼ ਹੋ ਜਾਂਦੀ ਹੈ। ਕੁੜੀ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਿੱਥੇ ਡਾਕਟਰਾਂ ਨੇ ਕਿਹਾ ਕਿ ਉਸਦੇ ਅੰਦਰ ਪੋਸਟਮਾਰਟਮ ਦੇ ਵਿੱਚ ਇੱਕ ਜ਼ਹਿਰੀਲਾ ਪਦਾਰਥ ਪਾਇਆ ਗਿਆ ਹੈ ਤੇ ਜਿਸ ਤੋਂ ਬਾਅਦ ਪਤਾ ਲੱਗਾ ਕਿ ਉਸਨੇ ਇੱਕ ਫੁੱਲ ਖਾਧਾ ਸੀ ਅਰਲੀ ਨਾਮ ਦਾ, ਤੇ ਜਿਸ ਤੋਂ ਬਾਅਦ ਉਹ ਫੁੱਲ ਜ਼ਹਿਰੀਲਾ ਖਾਣ ਦੇ ਨਾਲ ਉਸਦੀ ਮੌਤ ਹੋਈ ਹੈ। ਪਰ ਉਸ ਕੁੜੀ ਦਾ ਕੋਈ ਵੀ ਧਿਆਨ ਨਹੀਂ ਸੀ ਉਹ ਕੀ ਖਾ ਰਹੀ ਹੈ, ਕੀ ਉਸਦੇ ਅੰਦਰ ਜਾ ਰਿਹਾ ਹੈ, ਜਿਸ ਕਰਕੇ ਉਸਦੀ ਇੱਕ ਵੱਡੀ ਗਲਤੀ, ਇੱਕ ਵੱਡੀ ਲਾਪਰਵਾਹੀ ਦੇ ਨਾਲ ਉਸਦੀ ਜਾਨ ਗਈ ਹੈ। ਪਿੱਛੇ ਪਰਿਵਾਰ ਰੋਂਦਾ ਰਹਿ ਚੁੱਕਾ ਹੈ। ਕਿਵੇਂ ਦੇਖਦੇ ਹੋ, ਫੋਨ ਦੇ ਵਿੱਚ ਅਸੀਂ ਜਿੰਨਾ ਰੁੱਝ ਜਾਂਦੇ ਹਾਂ ਉਨੀਆਂ ਹੀ ਅਸੀਂ ਕਈ ਵਾਰ ਗਲਤੀਆਂ ਕਰ ਬੈਠਦੇ ਹਾਂ, ਪਰ ਇਹੋ ਜਿਹੀ ਗਲਤੀ ਹੋਵੇ ਜਿਸ ਦੇ ਨਾਲ ਜਾਨ ਹੀ ਚਲੀ ਜਾਵੇ ਤਾਂ ਸਭ ਤੋਂ ਖਤਰਨਾਕ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਪ੍ਰਤੀਕਿਰਿਆ ਜ਼ਰੂਰ ਦੱਸਣਾ।